CPI Ludhiana channel ਵਿੱਚ ਤੁਹਾਡਾ ਸਵਾਗਤ ਹੈ। ਦੋਸਤੋ, ਮੈਂ ਐਮ ਐਸ ਭਾਟੀਆ। ਅੱਜ ਭਾਰਤੀ ਕਮਿਊਨਿਸਟ ਪਾਰਟੀ ਸੀਪੀਆਈ ਦਾ ਸੌ ਸਾਲ ਪੂਰਾ ਹੋਇਆ ਹੈ। ਅੱਜ ਤੋਂ ਸੌ ਸਾਲ ਪਹਿਲਾਂ ਉੱਨੀ ਸੌ ਪੱਚੀ ਦੇ ਵਿੱਚ ਕਾਨਪੁਰ 'ਚ ਇਸ ਦੀ ਸਥਾਪਨਾ ਹੋਈ ਸੀ। ਸੌ ਸਾਲ ਦੇ ਸਫ਼ਰ ਬਾਰੇ ਗੱਲ ਕਰਾਂਗੇ। ਸਭ ਤੋਂ ਪਹਿਲਾਂ ਸਾਰੇ ਸਰੋਤਿਆਂ ਨੂੰ ਅੱਜ ਦੇ ਦਿਨ ਦੀਆਂ ਬਹੁਤ-ਬਹੁਤ ਮੁਬਾਰਕਾਂ। ਦੋਸਤੋ, ਅੱਜ ਤੋਂ ਸੌ ਸਾਲ ਪਹਿਲਾਂ ਦੋ ਸੰਸਥਾਵਾਂ ਬਣੀਆਂ ਸਨ, ਇੱਕ ਭਾਰਤੀ ਕਮਿਊਨਿਸਟ ਪਾਰਟੀ ਤੇ ਇੱਕ ਆਰਐਸਐਸ, ਰਾਸ਼ਟਰੀ ਸਵੈਮ ਸੇਵਕ ਸੰਘ। ਇੱਕ ਪਾਰਟੀ ਨੇ ਦੇਸ਼ ਨੂੰ ਬਣਾਉਣ ਦੇ ਲਈ, ਦੇਸ਼ ਨੂੰ ਅੱਗੇ ਲਿਜਾਣ ਦੇ ਲਈ ਕੰਮ ਕੀਤਾ ਤੇ ਦੂਸਰੀ ਪਾਰਟੀ, ਦੂਸਰੀ ਸੰਸਥਾ ਆਰਐਸਐਸ ਨੇ ਇਸ ਦੇਸ਼ ਨੂੰ ਫਿਰਕੂ ਆਧਾਰ ਤੇ ਵੰਡ ਕੇ ਹਿੰਦੂ ਰਾਸ਼ਟਰ ਬਣਾਉਣ ਤੇ ਆਪਣਾ ਸਮਾਂ ਸਾਰਾ ਲਗਾਇਆ। ਔਰ ਅੱਜ ਦੇ ਦਿਨ ਤੁਸੀਂ ਦੇਖ ਰਹੇ ਹੋ ਕਿ ਦੋਨੋਂ ਪਾਰਟੀਆਂ ਦਾ ਕੀ ਰੋਲ ਹੈ। ਸਾਡੇ ਨਾਲ ਵਿਸ਼ਲੇਸ਼ਕ ਡਾਕਟਰ ਅਰੁਣ ਮਿੱਤਰਾ ਨੇ, ਉਹਨਾਂ ਤੋਂ ਅਸੀਂ ਪੁੱਛਾਂਗੇ ਕਿ ਆਪਣੀ ਸਥਾਪਨਾ ਤੋਂ ਲੈ ਕੇ ਭਾਰਤੀ ਕਮਿਊਨਿਸਟ ਪਾਰਟੀ ਦਾ ਇਸ ਦੇਸ਼ ਦੇ ਵਿਕਾਸ ਵਿੱਚ ਕੀ ਰੋਲ ਰਿਹਾ ਹੈ। ਡਾਕਟਰ ਅਰੁਣ ਮਿੱਤਰਾ।
ਭਾਟੀਆ ਜੀ, ਜਿਵੇਂ ਤੁਸੀਂ ਵੀ ਕਿਹਾ ਕਿ ਅੱਜ ਦਾ ਦਿਨ ਇੱਕ ਅਤੀ ਮਹੱਤਵਪੂਰਨ ਦਿਨ ਹੈ, ਕਿਉਂਕਿ ਸੌ ਸਾਲ ਪਹਿਲਾਂ ਸਾਡੇ ਦੇਸ਼ ਵਿੱਚ ਇੱਕ ਵਿਚਾਰਧਾਰਾ, ਨਵੀਂ ਵਿਚਾਰਧਾਰਾ ਉਸ ਸਮੇਂ ਇੱਕ ਜਥੇਬੰਦਕ ਰੂਪ ਵਿੱਚ ਸਾਹਮਣੇ ਆਈ। ਹਾਲਾਂਕਿ ਬਹੁਤ ਸਾਰੇ ਲੋਕ ਉਸ ਵੇਲੇ ਵੀ ਮਿਹਨਤਕਸ਼ ਲੋਕਾਂ ਦੀ ਵਿਚਾਰਧਾਰਾ ਨਾਲ ਜੁੜੇ ਹੋਏ ਸੀ। ਉਸ ਤੋਂ ਪਹਿਲੇ ਕਈ ਮੀਟਿੰਗਾਂ ਹੋਈਆਂ, ਤਾਸ਼ਕੰਦ 'ਚ ਵੀ ਮੀਟਿੰਗਾਂ ਹੋਈਆਂ, ਪਰ ਅਸਲੀ ਰੂਪ ਵਿੱਚ ਜੋ ਅਮਲੀ ਜਾਮਾ ਭਾਰਤੀ ਕਮਿਊਨਿਸਟ ਪਾਰਟੀ ਦੇ ਤੌਰ ਤੇ ਸੌ ਸਾਲ ਪਹਿਲੇ ਛੱਬੀ ਦਸੰਬਰ ਨੂੰ ਉੱਨੀ ਸੌ ਪੱਚੀ ਨੂੰ ਕਾਨਪੁਰ ਹੋਈ ਜੋ ਕੌਮੀ ਕਾਨਫਰੰਸ ਵਿੱਚ ਦਿੱਤਾ ਗਿਆ। ਤੇ ਪ੍ਰਸ਼ਨ ਇਹ ਹੈ ਕਿ ਕਮਿਊਨਿਸਟ ਪਾਰਟੀ ਮਿਹਨਤਕਸ਼ ਲੋਕਾਂ ਦੀ ਪਾਰਟੀ, ਮਿਹਨਤਕਸ਼ ਲੋਕਾਂ ਕੀ ਮੈਂ ਕਹਾਂਗਾ ਮਿਹਨਤਕਸ਼ ਵਿਚਾਰਧਾਰਾ ਦੀ ਪਾਰਟੀ, ਲੋਕ ਕੋਈ ਵੀ ਹੋ ਸਕਦੇ ਨੇ ਇਹਦੇ 'ਚ। ਜਿਹੜਾ ਵੀ ਵਿਅਕਤੀ ਮਿਹਨਤਕਸ਼ ਲੋਕਾਂ ਦੀ ਵਿਚਾਰਧਾਰਾ ਨਾਲ ਸਹਿਮਤ ਹੈ, ਉਹ ਇਸ ਵਿੱਚ ਸ਼ਾਮਿਲ ਹੋ ਸਕਦਾ ਹੈ। ਇਸ ਵਿਚਾਰਧਾਰਾ ਨੂੰ ਸਭ ਤੋਂ ਪਹਿਲਾਂ ਉੱਘੇ ਦਾਰਸ਼ਨਿਕ ਕਾਰਲ ਮਾਰਕਸ ਨੇ ਲੈ ਕੇ ਆਂਦਾ ਕਿ ਮਨੁੱਖੀ ਸਮਾਜ ਦੀ ਜੋ ਭਲਾਈ ਹੈ ਸਮੁੱਚੇ ਤੌਰ ਤੇ ਇਸ ਗੱਲ 'ਚ ਹੀ ਹੋਣੀ ਹੈ ਕਿ ਮਨੁੱਖ ਵੱਲੋਂ ਮਨੁੱਖ ਦੀ ਲੁੱਟ ਸਮਾਪਤ ਕੀਤੀ ਜਾਏ। ਉਸ ਤੋਂ ਪਹਿਲਾਂ ਤੱਕ ਆਮ ਪ੍ਰਚਲਿਤ ਵਿਚਾਰ ਇਹ ਸੀ ਵੀ ਕੋਈ ਸ਼ਕਤੀ ਹੈ, ਕੋਈ ਦੈਵੀ ਸ਼ਕਤੀ ਹੈ ਜੋ ਕਿ ਸਾਡੇ ਜੋ ਕਿਸਮਤ ਹੈ ਉਸ ਦੇ ਬਾਰੇ ਫੈਸਲਾ ਕਰਦੀ ਹੈ। ਸਾਡੇ ਅੱਜ ਵੀ ਕਹਿ ਦਿੰਦੇ ਨੇ ਵੀ ਦੇਖੋ ਇਹ ਬੰਦਾ ਔਖਾ ਇਸ ਲਈ ਹੈ ਕਿ ਇਹਨੇ ਪਿਛਲੇ ਜਨਮ 'ਚ ਕੁਝ ਮਾੜੇ ਕਰਮ ਕੀਤੇ ਹੋਏ ਹਨ, ਉਹਨੂੰ ਕਿਸਮਤ ਨੂੰ ਇਸ ਤਰੀਕੇ ਨਾਲ ਜੋੜ ਦਿੰਦੇ ਨੇ। ਪਰ ਕਾਰਲ ਮਾਰਕਸ ਨੇ ਅਧਿਐਨ ਕਰਕੇ ਇਹ ਗੱਲ ਕਹੀ ਕਿ ਮਨੁੱਖ ਦੀ ਮਨੁੱਖ ਵੱਲੋਂ ਲੁੱਟ ਦੇ ਕਾਰਨ ਹੀ।
ਜੋ ਸਮਾਜ ਵਿੱਚ ਸਮੱਸਿਆਵਾਂ ਹਨ ਅਤੇ ਇਹ ਦੂਰ ਉਦੋਂ ਹੀ ਹੋਣਗੀਆਂ ਜੇ ਇਹ ਲੁੱਟ ਖਸੁੱਟ ਸਮਾਪਤ ਹੋਏ। ਤੇ ਕਾਰਲ ਮਾਰਕਸ ਨੇ ਕਿਹਾ ਕਿ ਮਿਹਨਤਕਸ਼ ਲੋਕ, ਭਾਵੇਂ ਉਹ ਕਿਸੇ ਕਿਸਮ ਦੀ ਮਿਹਨਤ ਕਰਦਾ ਹੈ, ਹੱਥੀਂ ਮਿਹਨਤ ਕਰਦਾ ਹੈ ਜਾਂ ਦਿਮਾਗੀ ਮਿਹਨਤ ਕਰਦਾ ਹੈ, ਉਹਨਾਂ ਨੂੰ ਇੱਕ ਮੁੱਠ ਹੋ ਕੇ ਜਥੇਬੰਦੀ ਬਣਾ ਕੇ ਤੇ ਜੋ ਸਰਮਾਏਦਾਰੀ ਰਾਜ ਪ੍ਰਬੰਧ ਹੈ ਉਸ ਦੇ ਖਿਲਾਫ ਆਵਾਜ਼ ਚੁੱਕਣੀ ਪਏਗੀ ਤੇ ਲੋਕ ਹਿਤੂ ਸਮਾਜ ਦੀ ਰਚਨਾ ਕਰਨੀ ਪਏਗੀ, ਸਮਾਜਵਾਦ ਲਿਆਉਣਾ ਪਏਗਾ ਤੇ ਸਾਮਵਾਦ ਲਿਆਉਣਾ ਪਏਗਾ, ਜਿਸ ਵਿੱਚ ਕਿ ਸਮਾਜ ਦੀ ਸਮੁੱਚੀ ਤੌਰ ਤੇ ਮਿਹਨਤਕਸ਼ ਆਵਾਮ ਦੀ ਭਲਾਈ ਹੋਏਗੀ। ਤੇ ਇਸ ਕਰਕੇ ਕਮਿਊਨਿਸਟ ਪਾਰਟੀ ਦੀ ਸਥਾਪਨਾ ਹੋਈ ਤੇ ਕਮਿਊਨਿਸਟ ਪਾਰਟੀ ਨੇ ਉਸ ਵੇਲੇ ਸਭ ਤੋਂ ਪਹਿਲੇ ਇਹ ਮਤਾ ਲਿਆਂਦਾ ਕਿ ਜੋ ਸਾਮਰਾਜ ਹੈ ਸਾਡੇ ਦੇਸ਼ ਅੱਜ ਬਸਤੀਵਾਦੀ ਰਾਜ ਪ੍ਰਬੰਧ, ਉੱਨੀ ਸੌ ਪੱਚੀ ਦੀ ਮੈਂ ਗੱਲ ਕਰ ਰਿਹਾ, ਇਸ ਨੂੰ ਇੱਥੋਂ ਕੱਢਣਾ ਇੱਕ ਸਾਡਾ ਪਹਿਲਾ ਕਰਤੱਵ ਹੈ। ਇਸ ਲਈ ਸਾਨੂੰ ਪੂਰਨ ਆਜ਼ਾਦੀ ਚਾਹੀਦੀ, ਸੰਪੂਰਨ ਆਜ਼ਾਦੀ ਚਾਹੀਦੀ ਹੈ। ਉਸ ਤੋਂ ਪਹਿਲੇ ਕਈ ਵਿਚਾਰਧਾਰਾਵਾਂ ਕਹਿੰਦੀਆਂ ਸੀ ਵੀ ਕਿ ਡੋਮੀਨੀਅਨ ਸਟੇਟਸ ਹੋ ਜਾਵੇ, ਉਹ ਵੀ ਰਹਿ ਜਾਣ ਅੰਗਰੇਜ਼, ਪਰ ਸਾਨੂੰ ਕੁਝ ਅਧਿਕਾਰ ਮਿਲਣ। ਕਮਿਊਨਿਸਟ ਪਾਰਟੀ ਨੇ ਕਿਹਾ ਨਹੀਂ, ਸਾਨੂੰ ਸੰਪੂਰਨ ਆਜ਼ਾਦੀ ਚਾਹੀਦੀ ਹੈ, ਆਪਣੇ ਜੋ ਫੈਸਲੇ ਹਨ ਅਸੀਂ ਆਪ ਕਰਾਂਗੇ, ਕਿਸੇ ਦਾ ਕੋਈ ਨਹੀਂ ਹੋਣਾ ਚਾਹੀਦਾ ਉਹਦੇ ਵਿੱਚ ਦਖਲਅੰਦਾਜ਼ੀ ਬਾਹਰਲੀਆਂ ਸ਼ਕਤੀਆਂ ਦੀ, ਖਾਸ ਤੌਰ ਤੇ ਬਸਤੀਵਾਦੀ ਪ੍ਰਬੰਧ ਉਹ ਲੁੱਟ ਲਈ ਆਇਆ ਹੈ। ਤੇ ਜਦੋਂ ਅੰਗਰੇਜ਼ ਇੱਥੋਂ ਗਏ ਹਨ, ਸਾਡੇ ਦੇਸ਼ ਦੀ ਜੋ ਜੀ ਡੀ ਪੀ ਉਹ ਨੈਗੇਟਿਵ ਛੱਡ ਕੇ ਗਏ ਹਨ। ਤੇ ਕਮਿਊਨਿਸਟ ਪਾਰਟੀ ਨੇ ਫਿਰ ਆਪਣੇ ਤੌਰ ਤੇ ਕੰਮ ਕੀਤੇ। ਕਮਿਊਨਿਸਟ ਪਾਰਟੀ ਨੇ, ਕਿਉਂਕਿ ਕਾਂਗਰਸ ਇੱਕ ਪ੍ਰਮੁੱਖ ਆਜ਼ਾਦੀ ਦੀ ਲਹਿਰ ਸੀ, ਉਸ ਦੇ ਵਿੱਚ ਰਹਿ ਕੇ ਕੰਮ ਕੀਤੇ ਅਤੇ ਉਹਦੇ ਅੰਦਰ ਹੀ ਕਾਂਗਰਸ ਸੋਸ਼ਲਿਸਟ ਪਾਰਟੀ ਦੇ ਤੌਰ ਤੇ ਵੀ ਕੰਮ ਕੀਤੇ, ਨੇਤਾ ਜੀ ਸੁਭਾਸ਼ ਚੰਦਰ ਬੋਸ ਨਾਲ ਵੀ ਮਿਲ ਕੇ ਕੰਮ ਕੀਤੇ, ਇਨਕਲਾਬੀਆਂ ਨਾਲ ਵੀ ਮਿਲ ਕੇ ਕੰਮ ਕੀਤੇ, ਬਹੁਤ ਸਾਰੇ ਕਮਿਊਨਿਸਟ ਜੋ ਹੈ ਸ਼ਹੀਦ ਭਗਤ ਸਿੰਘ ਦੇ ਸਾਥੀ ਵੀ ਰਹੇ। ਤੇ ਉਹਨਾਂ ਨੇ ਇਸ ਇਹ ਵੀ ਕਿਹਾ ਕਿ ਆਜ਼ਾਦੀ ਉਪਰੰਤ ਸਮਾਜ ਕਿਹੋ ਜਿਹਾ ਹੋਵੇਗਾ ਸਾਡਾ ਦੇਸ਼, ਕਿ ਸਾਡਾ ਜੋ ਦੇਸ਼ ਹੋਏਗਾ ਉਹਦੇ ਵਿੱਚ ਲੋਕਤੰਤਰ ਹੋਏਗਾ, ਧਰਮ ਨਿਰਪੱਖਤਾ ਹੋਏਗੀ ਤੇ ਉਹਦੇ ਵਿੱਚ ਸਭ ਨੂੰ ਨਿਆਂ ਤੇ ਆਧਾਰਿਤ ਤੇ ਬਰਾਬਰੀ ਤੇ ਆਧਾਰਿਤ ਸਮਾਜ ਹੋਏਗਾ, ਲਿੰਗ ਭੇਦ ਸਮਾਪਤ ਹੋਏਗਾ, ਔਰਤਾਂ ਮਰਦਾਂ ਨੂੰ ਬਰਾਬਰ ਦੇ ਅਧਿਕਾਰ ਹੋਣਗੇ, ਜਾਤ ਪਾਤ ਦੇ ਨਾਮ ਤੇ ਜੋ ਵਖਰੇਵੇਂ ਹਨ ਇਹ ਸਮਾਪਤ ਹੋਣਗੇ, ਧਰਮ ਦੇ ਨਾਮ ਤੇ ਕੋਈ ਵਖਰੇਵਾ ਨਹੀਂ ਹੋਏਗਾ। ਇਸ ਕਿਸਮ ਦੀ ਇੱਕ ਵਿਚਾਰਧਾਰਾ ਕਮਿਊਨਿਸਟ ਪਾਰਟੀ ਨੇ, ਹੋਰ ਵੀ ਇਸ ਵਿਚਾਰਧਾਰਾ ਦੇ ਸ਼ਹੀਦ ਭਗਤ ਸਿੰਘ ਵਰਗੇ ਲੋਕ ਸਨ, ਉਹਨਾਂ ਨਾਲ ਰਲ ਕੇ ਇਸ ਵਿਚਾਰਧਾਰਾ ਨੂੰ ਪ੍ਰਚਾਰਿਆ ਤੇ ਆਜ਼ਾਦੀ ਦੇ ਵਿੱਚ ਅਥਾਹ ਇਹ ਜੋ ਕੁਰਬਾਨੀਆਂ ਦਿੱਤੀਆਂ। ਉਸ ਵੇਲੇ ਦੇ ਇਹ ਜੋ ਕਮਿਊਨਿਸਟ ਪਾਰਟੀ ਪੀ ਸੀ ਜੋਸ਼ੀ ਦੀਆਂ ਕਈ ਵਾਰੀ ਗੱਲਾਂ ਬਾਤਾਂ ਹੋਈਆਂ ਆਪਣੇ ਮਹਾਤਮਾ ਗਾਂਧੀ ਨਾਲ ਵੀ ਹੋਈਆਂ ਤੇ ਜਵਾਹਰ ਲਾਲ ਨਹਿਰੂ ਵਰਗੇ ਜੋ ਉੱਘੇ ਆਗੂ ਸਨ, ਉਹਨਾਂ ਨਾਲ ਵੀ ਵਾਰਤਾਲਾਪ ਹੁੰਦੇ ਰਹੇ ਤੇ ਇਸੇ ਗੱਲ ਨੂੰ ਅੱਗੇ ਲਿਆਂਦਿਆ ਗਿਆ ਕਿ ਸਾਨੂੰ ਨਿਆਂ ਤੇ ਬਰਾਬਰਤਾ ਤੇ ਆਧਾਰਿਤ ਸਮਾਜ ਦੇ ਸੰਵਿਧਾਨ ਦੀ ਰਚਨਾ ਕਰਨੀ ਪਏਗੀ ਆਜ਼ਾਦੀ ਤੋਂ ਉਪਰੰਤ। ਆਜ਼ਾਦੀ ਤੋਂ ਉਪਰੰਤ ਫਿਰ ਕਮਿਊਨਿਸਟ ਪਾਰਟੀ ਨੇ ਇਹਨਾਂ ਸੰਘਰਸ਼ਾਂ ਨੂੰ ਜਾਰੀ ਰੱਖਿਆ, ਕਿਉਂਕਿ ਭਾਵੇਂ ਸਾਡੇ ਸਮਾਜ ਵਿੱਚ ਕਈ ਗੱਲਾਂ ਦਰਜ ਹੋਈਆਂ, ਲੋਕਤੰਤਰ ਦਰਜ ਹੋਇਆ ਜੋ ਕਿ ਇੱਥੇ ਲਾਗੂ ਹੋਇਆ। ਉਦੋਂ ਜਵਾਹਰ ਲਾਲ ਨਹਿਰੂ ਪ੍ਰਧਾਨ ਮੰਤਰੀ ਸੀ, ਉਹਨਾਂ ਨੇ ਬੜੀ ਮਿਹਨਤ ਕੀਤੀ। ਉਹਨਾਂ ਦੀ ਡਿਸਕਵਰੀ ਆਫ ਇੰਡੀਆ ਕਿਤਾਬ ਵਿੱਚ ਵੀ ਅਗਰ ਅਗਰ ਤੁਸੀਂ ਪੜ੍ਹੋ ਤਾਂ ਬਹੁਤ ਹੀ ਹਾਂ ਪੱਖੀ ਗੱਲਾਂ ਕਹੀਆਂ ਗਈਆਂ ਹਨ ਉਸ ਨੂੰ ਲੈ ਕੇ। ਤੇ ਫਿਰ ਉਹਦੇ ਵਿੱਚ ਜੋ ਸਾਡੇ ਸੰਵਿਧਾਨ ਵਿੱਚ ਧਰਮ ਜੋ ਨਿਰਪੱਖਤਾ ਹੈ, ਸਮਾਜਵਾਦ ਵੀ ਦਰਜ ਹੈ ਤੇ ਲਿੰਗ ਭੇਦ ਤੇ ਜੋ ਹਨ ਉਹ ਸਮਾਪਤ ਕਰਨ ਦੀ ਗੱਲ ਵੀ ਹੈ। ਪਰ ਫਿਰ ਵੀ ਅਸੀਂ ਦੇਖਦੇ ਹਾਂ ਕਿ ਇੱਥੇ ਕਾਰਪੋਰੇਟ ਜਗਤ ਵੀ ਉੱਭਰਿਆ, ਮਿਹਨਤਕਸ਼ ਲੋਕਾਂ ਦੇ ਸਮੱਸਿਆਵਾਂ ਵੀ ਯਾਨੀ ਖੜੀਆਂ ਰਹੀਆਂ। ਉਹਨਾਂ ਦੇ ਲਈ ਸੰਘਰਸ਼ ਕਮਿਊਨਿਸਟਾਂ ਨੇ ਖੇਤ ਮਜ਼ਦੂਰ ਸਭਾਵਾਂ ਬਣਾ ਕੇ ਕੀਤੇ, ਕਮਿਊਨਿਸਟਾਂ ਨੇ ਟ੍ਰੇਡ ਯੂਨੀਅਨਸ ਬਣਾ ਕੇ ਕੀਤੀਆਂ। ਏਟਕ ਸਾਡੀ ਜਥੇਬੰਦੀ, ਜਿਹਦੇ ਕਿ ਸਭ ਤੋਂ ਪਹਿਲੇ ਪ੍ਰਧਾਨ ਲਾਲਾ ਲਾਜਪਤ ਰਹੇ, ਉਸ ਜਥੇਬੰਦੀ ਦੇ ਰਾਹੀਂ ਮਿਹਨਤਕਸ਼ ਲੋਕਾਂ ਦੇ, ਮਜ਼ਦੂਰਾਂ ਦੇ ਸੰਘਰਸ਼ ਕੀਤੇ, ਮੁਲਾਜ਼ਮਾਂ ਦੇ ਸੰਘਰਸ਼ ਕੀਤੇ, ਵਿਦਿਆਰਥੀਆਂ ਦੇ ਲਈ ਸਿੱਖਿਆ ਦੇ ਲਈ, ਸਭ ਨੂੰ ਸਿੱਖਿਆ ਦੇ ਲਈ ਸੰਘਰਸ਼ ਕੀਤੇ, ਨੌਜਵਾਨਾਂ ਦੇ ਲਈ ਰੁਜ਼ਗਾਰ ਲਈ ਸੰਘਰਸ਼ ਕੀਤੇ, ਬੁੱਧੀਜੀਵੀਆਂ ਨੂੰ ਉਹਨਾਂ ਦੀ ਯੋਗ ਥਾਂ ਦੇ ਲਈ, ਮਤਲਬ ਮੇਰਾ ਕਹਿਣ ਦੇ ਹੈ ਕਿ ਔਰਤਾਂ ਲਈ ਸੰਘਰਸ਼ ਕੀਤੇ, ਹਰ ਕਿਸਮ ਦੇ ਵਰਗ ਲਈ ਜੋ ਕਿ ਮਿਹਨਤ ਕਰਦਾ ਸੀ ਪਰ ਉਸ ਨੂੰ ਯੋਗ ਥਾਂ ਨਹੀਂ ਸੀ ਮਿਲਦੀ, ਉਹਦੇ ਲਈ ਕਮਿਊਨਿਸਟ ਪਾਰਟੀ ਨੇ ਸੰਘਰਸ਼ ਕੀਤੇ। ਜਦੋਂ ਸਾਡੇ ਦੇਸ਼ ਤੇ ਕੋਈ ਭਾਰ ਪਿਆ, ਐਸੇ ਹਾਲਾਤ ਬਣੇ ਕਿ ਸਾਡੇ ਦੇਸ਼ ਦੀ ਏਕਤਾ ਅਖੰਡਤਾ ਨੂੰ ਖਤਰਾ ਹੋਇਆ, ਤਾਂ ਉਸ ਏਕਤਾ ਅਖੰਡਤਾ ਨੂੰ ਬਚਾਉਣ ਲਈ ਖਾਸ ਤੌਰ ਤੇ ਮੈਂ ਪੰਜਾਬ ਦਾ ਜ਼ਿਕਰ ਕਰਾਂਗਾ। ਉੱਨੀ ਸੌ ਅੱਸੀਵਿਆਂ ਦਾ ਜੋ ਦਹਾਕਾ ਹੈ, ਇੱਥੇ ਵੱਖਵਾਦੀ ਲਹਿਰ ਚੱਲੀ, ਅੱਤਵਾਦੀ ਲਹਿਰ ਚੱਲੀ। ਉਸ ਵੇਲੇ ਕਮਿਊਨਿਸਟਾਂ ਨੇ ਅਥਾਹ ਕੁਰਬਾਨੀਆਂ ਦਿੱਤੀਆਂ, ਪਿੰਡ ਪਿੰਡ ਨਿਹੱਥੇ ਜਾ ਕੇ ਅੱਤਵਾਦੀਆਂ ਦਾ ਮੁਕਾਬਲਾ ਕੀਤਾ, ਪਰ ਵਿਚਾਰਧਾਰਕ ਤੌਰ ਤੇ ਲੋਕਾਂ ਨੂੰ ਜਾਗਰੂਕ ਕੀਤਾ, ਲੋਕਾਂ ਨੂੰ ਸਮਝਾਇਆ ਕਿ ਇਹ ਜੋ ਵੱਖਵਾਦੀ ਲਹਿਰ, ਇਹ ਸਾਮਰਾਜੀ ਕੈਂਪ ਵੱਲੋਂ ਚਲਾਈ ਗਈ ਲਹਿਰ ਹੈ, ਪਾਕਿਸਤਾਨ ਵਿੱਚ ਬੈਠੀ I S I ਇਸ ਦਾ ਸਮਰਥਨ ਕਰਦੀ ਹੈ, ਉਹ ਇਸ ਨੂੰ ਹਥਿਆਰ ਦਿੰਦੇ ਹਨ। ਇਸ ਜਾਗਰੂਕਤਾ ਦੇ ਕਾਰਨ ਹੀ ਅੱਤਵਾਦੀ ਅਖੀਰ ਵੱਖਵਾਦੀ ਲਹਿਰ ਇੱਥੇ ਸਮਾਪਤ ਹੋਈ। ਇਹ ਉਹਦੇ ਵਿੱਚ ਕਮਿਊਨਿਸਟ ਪਾਰਟੀ ਦੇ ਅਨੇਕਾਂ ਇੱਕ ਸੌ ਚਾਲੀ ਸ਼ਹੀਦਾਂ ਦੀ ਇੱਕ ਲਿਸਟ ਹੁਣੇ ਹੁਣੇ ਤਿਆਰ ਕੀਤੀ ਗਈ ਹੈ, ਜੋ ਸਾਡੀ ਹੁਣੇ ਕੌਮੀ ਜੋ ਕਾਂਗਰਸ ਹੋਈ ਹੈ ਇੱਥੇ ਚੰਡੀਗੜ੍ਹ ਵਿਖੇ, ਉਸ ਦੇ ਵਿੱਚ ਹੋਈ ਗਈ। ਤੋ ਮੇਰਾ ਕਹਿਣ ਤੋਂ ਭਾਵ ਕਿ ਕਮਿਊਨਿਸਟਾਂ ਨੇ ਅੱਜ ਸਾਡੇ ਸਾਹਮਣੇ ਬਹੁਤ ਵੱਡੀ ਚੁਣੌਤੀ ਇਸ ਲਈ ਹੈ ਕਿਉਂਕਿ ਅੱਜ ਸੱਤਾ ਵਿੱਚ ਆਰ ਐਸ ਐਸ ਦੀ ਥਾਪੜੀ ਭਾਜਪਾ ਦੀ ਸਰਕਾਰ ਸੱਤਾ ਵਿੱਚ ਹੈ। ਇਹ ਕੱਟੜਪੰਥੀ ਹਿੰਦੂ ਰਾਸ਼ਟਰ ਇੱਥੇ ਬਣਾਉਣਾ ਚਾਹੁੰਦੇ ਹਨ, ਮਨੂ ਸਮ੍ਰਿਤੀ ਨੂੰ ਲਿਆਉਣਾ ਚਾਹੁੰਦੇ ਹਨ, ਜੋ ਕਿ ਜਾਤ ਪਾਤ ਤੇ ਵਖਰੇਵਾਂ ਕਰਦੀ ਹੈ ਪੂਰੀ ਤਰ੍ਹਾਂ। ਉਸ ਕਿਸਮ ਦਾ ਸੰਵਿਧਾਨ ਇਹ ਜੋ ਰਚਨਾ ਚਾਹੁੰਦੇ ਹਨ। ਉੱਨੀ ਸੌ ਪੱਚੀ ਵਿੱਚ ਜਿਵੇਂ ਤੁਸੀਂ ਸ਼ੁਰੂ ਚ ਕਿਹਾ ਕਿ ਆਰ ਐਸ ਐਸ ਵੀ ਉਦੋਂ ਬਣੀ, ਉਦੋਂ ਹੈਡਗੇਵਾਰ ਜੋ ਆਰ ਐਸ ਐਸ ਦੇ ਮੁਖੀ ਸੀ, ਉਹਨਾਂ ਨੂੰ ਪੁੱਛਿਆ ਗਿਆ ਕਿ ਤੁਸੀਂ ਕੀ ਚਾਹੁੰਦੇ ਹੋ? ਉਹਨਾਂ ਨੇ ਕਿਹਾ ਕਿ ਅੰਗਰੇਜ਼ ਇੱਥੇ ਰਹਿਣ, ਸਾਨੂੰ ਕੋਈ ਇਤਰਾਜ਼ ਨਹੀਂ, ਲੇਕਿਨ ਜੋ ਹੈ ਸਾਨੂੰ ਹਿੰਦੂ ਰਾਸ਼ਟਰ ਮਿਲਣਾ ਚਾਹੀਦਾ। ਇਹਨਾਂ ਦੇ ਜੇ ਇੱਕ ਹੋਰ ਸੀਗੇ ਗੁਰੂ ਜੋ ਗੋਲਵਾਲਕਰ, ਉਹ ਵੀ ਕਹਿੰਦੇ ਸੀ ਕਿ ਇਹ ਜੋ ਭਗਤ ਸਿੰਘ ਹੁਣੀ ਇਹ ਦਲੇਰ ਤੇ ਹੈਗੇ ਨੇ, ਪਰ ਇਹ ਕੁਰਾਹੇ ਪਏ ਨੇ, ਇਹਨਾਂ ਨੂੰ ਮੁਸਲਮਾਨਾਂ, ਈਸਾਈਆਂ ਤੇ ਕਮਿਊਨਿਸਟਾਂ ਦੇ ਖਿਲਾਫ ਲੜਾਈ ਲੜਨੀ ਚਾਹੀਦੀ। ਉਸੇ ਵਿਚਾਰਧਾਰਾ ਨੂੰ ਅੱਜ ਆਰ ਐਸ ਐਸ ਦੇ ਰਾਹੀਂ ਜੋ ਹੈ ਭਾਜਪਾ ਦੀ ਸਰਕਾਰ ਰਾਹੀਂ ਲਿਜਾ ਰਹੀ ਹੈ। ਉਸ ਦੇ ਖਿਲਾਫ ਸਾਨੂੰ ਲਗਾਤਾਰ ਚੁਣੌਤੀਆਂ ਦਰਪੇਸ਼ ਹਨ ਤੇ ਇਸ ਦੇ ਲਈ ਕੁਰਬਾਨੀਆਂ ਫੇਰ ਦੇਣੀਆਂ ਪੈਣਗੀਆਂ, ਜਿਵੇਂ ਆਜ਼ਾਦੀ ਦੇ ਸੰਘਰਸ਼ ਵੇਲੇ ਇੱਕ ਵਿਸ਼ਾਲ ਮੋਰਚਾ ਬਣਾ ਕੇ, ਜੋ ਕਿ ਕਮਿਊਨਿਸਟ ਪਾਰਟੀ ਦੀ ਸਮਝ ਹੈ, ਸਾਨੂੰ ਇਹ ਸੰਘਰਸ਼ ਕਰਨਾ ਪਏਗਾ। ਇਸ ਦੇਸ਼ ਦੇ ਵਿੱਚ ਜੋ ਸਾਡਾ ਸੰਵਿਧਾਨ ਸਾਡੇ ਇਨਕਲਾਬੀਆਂ, ਆਜ਼ਾਦੀ ਘੁਲਾਟੀਆਂ ਦੀ ਸੋਚ ਦੇ ਮੁਤਾਬਿਕ ਬਣਿਆ, ਧਰਮ ਨਿਰਪੱਖਤਾ, ਲੋਕਤੰਤਰ, ਸਮਾਜਵਾਦ, ਨਿਆਂ ਤੇ ਬਰਾਬਰੀ, ਲਿੰਗ ਭੇਦ ਤੋਂ ਰਹਿਤ, ਉਸ ਕਿਸਮ ਦੇ ਸੰਵਿਧਾਨ ਨੂੰ ਹੀ ਸਾਨੂੰ ਹੋਰ ਮਜ਼ਬੂਤ ਕਰਨਾ ਪਏਗਾ, ਨਾ ਕਿ ਆਰ ਐਸ ਐਸ ਵੱਲੋਂ ਜੋ ਮਨੂ ਸਮ੍ਰਿਤੀ ਦਾ ਸੰਵਿਧਾਨ ਇੱਥੇ ਲਿਆਣਾ। ਮੈਂ ਸਮਝਦਾ ਕਿ ਮੈਂ ਸੰਖੇਪ ਵਿੱਚ ਇਸ ਗੱਲ ਨੂੰ ਕਹਿਣ ਦੀ ਕੋਸ਼ਿਸ਼ ਕੀਤੀ ਹੈ, ਕਿਉਂਕਿ ਇਹ ਵਿਸ਼ਾ ਬਹੁਤ ਵੱਡਾ ਹੈ, ਇਸ ਤੇ ਕਈ ਘੰਟੇ ਚਰਚਾ ਹੋ ਸਕਦੀ ਹੈ ਕਿ ਕਮਿਊਨਿਸਟ ਪਾਰਟੀ ਨੇ ਕਿਹੜੇ ਕਿਹੜੇ ਸੰਘਰਸ਼ ਕੀਤੇ, ਤੇ ਮੈਂ ਆਪਣੀ ਗੱਲ ਇੱਥੇ ਮੁਕਾਉਣੀ ਚਾਹਾਂਗਾ।
ਦੋਸਤੋ, ਡਾਕਟਰ ਸਾਹਿਬ ਨੇ ਬੜੇ ਸੰਖੇਪ ਦੇ ਵਿੱਚ ਜਿਹੜੀ ਕਮਿਊਨਿਸਟ ਪਾਰਟੀ ਦੇ ਸੌ ਸਾਲ ਦਾ ਇਤਿਹਾਸ ਹੈ, ਉਹ ਤੁਹਾਨੂੰ ਦੱਸਣ ਦੀ ਕੋਸ਼ਿਸ਼ ਕੀਤੀ ਹੈ। ਜਿਸ ਤਰ੍ਹਾਂ ਉਹਨਾਂ ਆਪਣੀ ਗੱਲਬਾਤ ਵਿੱਚ ਵੀ ਕਿਹਾ ਹੈ ਕਿ ਕਮਿਊਨਿਸਟ ਪਾਰਟੀ ਦੇ ਇਸ ਸੌ ਸਾਲ ਦੇ ਇਤਿਹਾਸ ਵਿੱਚ ਸੌ ਐਪੀਸੋਡ ਵੀ ਬਣਾਏ ਜਾਣ ਤੇ ਉਹ ਵੀ ਥੋੜ੍ਹੇ ਹੈ। ਅਸੀਂ ਕੋਸ਼ਿਸ਼ ਕਰਾਂਗੇ ਕਿ ਇਸ ਇਤਿਹਾਸ ਤੇ ਲਗਾਤਾਰ ਤੁਹਾਡੇ ਨਾਲ ਜਿਹੜਾ ਕਮਿਊਨਿਸਟ ਪਾਰਟੀ ਦਾ ਇਤਿਹਾਸ ਹੈ, ਤੁਹਾਡੇ ਨਾਲ ਅਸੀਂ ਸਾਂਝਾ ਕਰਦੇ ਰਵਾਂਗੇ। ਕਮਿਊਨਿਸਟ ਪਾਰਟੀ ਨੇ ਅੰਤਰਰਾਸ਼ਟਰੀ ਪੱਧਰ ਤੇ, ਭਾਵੇਂ ਉਹ ਫਲਸਤੀਨ ਦਾ ਮਸਲਾ ਹੋਵੇ, ਭਾਵੇਂ ਕਿਊਬਾ ਦਾ ਹੋਵੇ, ਵੀਅਤਨਾਮ ਹੋਵੇ, ਔਰ ਸਾਰੇ ਜਿਹੜੇ ਅੰਦੋਲਨ ਸੀ ਉਹਨਾਂ ਨੂੰ ਸਪੋਰਟ ਕੀਤਾ ਔਰ ਅੱਜ ਵੀ ਸਪੋਰਟ ਕਰ ਰਹੇ ਨੇ। ਇਸ ਦੇ ਨਾਲ ਦੇਸ਼ ਦੇ ਵਿੱਚ ਵੀ ਕਮਿਊਨਿਸਟ ਪਾਰਟੀ ਨੇ ਪ੍ਰਧਾਨ ਮੰਤਰੀ ਜਵਾਹਰ ਲਾਲ ਨਹਿਰੂ ਵੇਲੇ ਔਰ ਇੰਦਰਾ ਗਾਂਧੀ ਵੇਲੇ ਇਸ ਦੇਸ਼ ਦੇ ਵਿੱਚ ਜਨਤਕ ਖੇਤਰ ਨੂੰ ਉਸਾਰਨ ਲਈ ਬਹੁਤ ਵੱਡੀ ਜਿਹੜੀ ਹੈ ਉਹ ਮੰਗ ਰੱਖੀ ਔਰ ਉਹਨੂੰ ਪੂਰਾ ਕਰਵਾਇਆ, ਜਿਸ ਦੇ ਨਾਲ ਮਿਹਨਤਕਸ਼ ਲੋਕਾਂ ਦਾ ਭਲਾ ਹੋਇਆ। ਸੋ ਇਹ ਜਿਹੜੀਆਂ ਗੱਲਾਂ ਨੇ ਤੁਹਾਡੇ ਨਾਲ ਅਸੀਂ ਅੱਜ ਸਾਂਝੀਆਂ ਕੀਤੀਆਂ ਨੇ ਔਰ ਤੁਸੀਂ ਦੇਖਿਆ ਕਿ ਸੌ ਸਾਲ ਦੇ ਇਤਿਹਾਸ ਵਿੱਚ ਇੱਕ ਪਾਰਟੀ ਜਿਹੜੀ ਕਮਿਊਨਿਸਟ ਪਾਰਟੀ ਹੈ, ਉਹ ਦੇਸ਼ ਨੂੰ ਉਸਾਰਨ ਵੱਲ ਲੱਗੀ ਹੋਈ ਹੈ ਔਰ ਦੂਸਰੀ ਤਰਫ ਆਰ ਐਸ ਐਸ ਜਿਹੜੀ ਇੱਕ ਸੰਸਥਾ ਬਣਾਈ ਹੈ ਉਹਨਾਂ ਨੇ, ਉਹ ਦੇਸ਼ ਨੂੰ ਤੋੜ ਕੇ ਹਿੰਦੂ ਰਾਸ਼ਟਰ ਬਣਾਉਣ ਦੀ ਕੋਸ਼ਿਸ਼ ਕਰ ਰਹੀ ਹੈ। ਸੋ ਸਰੋਤਿਆਂ ਨੇ ਫੈਸਲਾ ਕਰਨਾ ਹੈ ਕਿ ਕੌਣ ਠੀਕ ਨੇ, ਕੌਣ ਗਲਤ ਨੇ। ਕੱਲ੍ਹ ਫੇਰ ਤੁਹਾਡੇ ਨਾਲ ਕਿਸੇ ਹੋਰ ਵਿਸ਼ੇ ਤੇ ਗੱਲਬਾਤ ਕਰਾਂਗੇ। ਸਾਡਾ ਇਹ ਚੈਨਲ ਦੇਖਦੇ ਰਹੋ, ਸਬਸਕ੍ਰਾਈਬ ਕਰੋ। ਧੰਨਵਾਦ, ਸ਼ੁਕਰੀਆ।